ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਹਿਰ ਗਏ ਸੀਗੇ ਚਾਹ ਅਤੇ ਬਿਸਕੁਟ ਵਗੈਰਾ ਲੈ ਕੇ, ਜੋ ਰੋਡ 'ਤੇ ਸਾਈਡਾਂ 'ਤੇ ਬੈਠੇ ਹੁੰਦੇ ਆ ਲਵਾਰਸ ਬੰਦੇ, ਉਹਨਾਂ ਲਈ। ਉੱਥੇ ਸਾਨੂੰ ਇੱਕ ਭਰਾ ਮਿਲਿਆ ਪੰਜਾਬੀ, ਜਿਹਦੀ ਹਾਲਤ ਕਾਫੀ ਨਾਜ਼ੁਕ ਸੀਗੀ। ਉਹ ਤੋਂ ਆਪ ਉੱਠ ਵੀ ਨਹੀਂ ਸੀ ਹੋ ਰਿਹਾ। ਉਸਨੂੰ ਉਠਾਲਿਆ, ਉਠਾਲ ਕੇ ਇੱਕ ਸਾਈਡ ਕਰਕੇ ਚਾਹ ਦਿੱਤੀ। ਚਾਹ ਅਤੇ ਗੱਲਾਂ ਕਰਦੇ ਕਰਦੇ ਸਾਨੂੰ ਉਹਨੇ ਆਪਦਾ ਪਿੰਡ ਤਾਂ ਉਹ ਨਹੀਂ ਦੱਸ ਸਕਿਆ, ਉਹਨੇ ਆਪਦਾ ਐਡਰੈਸ ਦੱਸਿਆ ਹੈ ਰੋਪੜ ਕੁਛ ਕਹਿ ਰਿਹਾ ਰੋਪੜ। ਉਹ ਇਹ ਰੋਪੜ ਦੇ ਕੋਲੇ ਪਿੰਡ ਵੀ ਨਹੀਂ ਸਹੀ ਦੱਸ ਰਿਹਾ ਕੁਛ। ਬਾਕੀ ਮੈਂ ਤੁਹਾਡੇ ਸਾਹਮਣੇ ਜੋ ਹੈ ਕਾਲੀ ਜੈਕਟ ਵਾਲਾ, ਇਸ ਭਰਾ ਦੀ ਗੱਲ ਕਰ ਰਹੇ ਹਾਂ। ਇਹ ਭਰਾ ਵਾ, ਅੱਖਾਂ ਬਿੱਲੀਆਂ ਨੇ ਇਸਦੀਆਂ, ਇੱਕ ਹੱਥ ਸੱਜਾ ਉਹ ਵੀ ਕੱਟਿਆ ਹੋਇਆ, ਮੂਹਰੇ ਉਂਗਲਾਂ ਕੱਟੀਆਂ ਹੋਈਆਂ ਨੇ। ਅਸੀਂ ਚਾਹੁੰਦੇ ਹਾਂ ਜੇ ਇਹਦਾ ਕੋਈ ਭੈਣ ਭਰਾ ਜਾਂ ਹੋਰ ਕੋਈ ਜਾਣਕਾਰ ਇਸ ਨੂੰ ਜਾਣਦਾ, ਵੀਡੀਓ ਦੇਖ ਰਿਹਾ, ਤਾਂ ਜ਼ਰੂਰ ਇਹਦੇ ਤੱਕ ਪਹੁੰਚ ਕਰੇ। ਇਹ ਲੁਧਿਆਣੇ ਰੇਲਵੇ ਸਟੇਸ਼ਨ ਦੇ ਮੂਹਰੇ ਲਵਾਰਸ ਹਾਲਤ ਵਿੱਚ ਪਿਆ ਹੈ। ਇਹਦੇ ਬਹੁਤ ਬੁਰਾ ਹਾਲ ਆ, ਇਹ ਤੋਂ ਬੈਠ ਵੀ ਨਹੀਂ ਹੁੰਦਾ ਹੈਗਾ। ਸਾਈਡ 'ਤੇ ਕਰਕੇ ਅਸੀਂ ਬਹੁਤ ਔਖਾ ਬਿਠਾਉਣ ਦੀ ਕੋਸ਼ਿਸ਼ ਕਰੀ ਹੈ ਇਹਨੂੰ, ਬਹੁਤ ਔਖਾ ਬੈਠਿਆ ਇਹ। ਅਸੀਂ ਚਾਹੁੰਦੇ ਹਾਂ ਵੀ ਇਹ ਸਹੀ ਸਲਾਮਤ ਇੱਦਾਂ ਆਪਣੇ ਘਰ ਪਹੁੰਚ ਸਕੇ। ਸੋ ਕੋਸ਼ਿਸ਼ ਕਰਿਓ, ਵੀਡੀਓ ਦੇਖਣ ਵਾਲੇ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਕਿ ਇਹਦੇ ਕਿਸੇ ਭੈਣ ਭਰਾ, ਕਿਸੇ ਰਿਸ਼ਤੇਦਾਰ ਦੇ ਕੋਲ ਵੀਡੀਓ ਪਹੁੰਚ ਸਕੇ, ਤਾਂ ਜੋ ਕਿ ਇਹ ਆਪਣੀ ਬਾਕੀ ਦੀ ਜ਼ਿੰਦਗੀ ਕਿਸੇ ਸਹੀ ਢੰਗ ਨਾਲ ਜੀ ਸਕੇ। ਸੋ ਬੇਨਤੀ ਹੈ, ਧੰਨਵਾਦ।